ਸਤਿ ਸ਼੍ਰੀ ਅਕਾਲ, Chardikla Time T V News ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪੀਆਰਟੀਸੀ, Punjab ਰੋਡਵੇਜ਼ ਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਨੂੰ ਪੁਲਿਸ ਨੇ ਅੱਧੀ ਰਾਤ ਨੂੰ ਹਿਰਾਸਤ 'ਚ ਲਿਆ। ਰੋਸ ਵਜੋਂ ਸਰਕਾਰੀ ਬੱਸਾਂ ਦਾ ਰਹੇਗਾ ਚੱਕਾ ਜਾਮ। ਸਮਾਣਾ 'ਚ ਵੀ ਬੱਸ ਸਟੈਂਡ ਬੰਦ ਕਰਕੇ ਕੀਤਾ ਜਾ ਰਿਹਾ ਵਿਰੋਧ ਪ੍ਰਦਰਸ਼ਨ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਅਜਨਾਲਾ 'ਚ ਰੱਖੇ ਨੀਂਹ ਪੱਥਰ। ਧਾਲੀਵਾਲ ਦਾ ਡ੍ਰੀਮ ਪ੍ਰੋਜੈਕਟ ਹੋਇਆ ਸਾਕਾਰ, ਚੋਣਾਂ ਸਮੇਂ ਲੋਕਾਂ ਨਾਲ ਕੀਤਾ ਸੀ ਵਾਅਦਾ। Punjab ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੈਂਬਰ ਜਤਿੰਦਰ ਸ਼ੈਂਟੀ ਸ਼੍ਰੀ ਦਰਬਾਰ ਸਾਹਿਬ ਹੋਏ ਨਤਮਸਤਕ, ਬੰਦੀ ਸਿੰਘਾਂ ਦੀ ਰਿਹਾਈ ਦਾ ਚੁੱਕਿਆ ਮੁੱਦਾ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕਿਲੋਮੀਟਰ ਸਕੀਮ ਬੱਸਾਂ ਦਾ ਵਿਰੋਧ ਕਰ ਰਹੇ ਪੀਆਰਟੀਸੀ, Punjab ਰੋਡਵੇਜ਼ ਤੇ ਪਨਬਸ ਦੇ ਠੇਕਾ ਮੁਲਾਜ਼ਮਾਂ ਨੂੰ ਦੇਰ ਰਾਤ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ, ਜਿਸ ਤੋਂ ਬਾਅਦ ਦਿਨ ਚੜ੍ਹਦੇ ਹੀ ਪੀਆਰਟੀਸੀ, Punjab ਰੋਡਵੇਜ਼ ਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਨੇ ਸੂਬੇ ਭਰ 'ਚ ਬੱਸ ਅੱਡਿਆਂ ਨੂੰ ਜਿੰਦਰੇ ਮਾਰ ਕੇ ਸੜਕਾਂ ਜਾਮ ਕਰ ਦਿੱਤੀਆਂ ਨੇ। ਸਰਕਾਰ ਵਿਰੁੱਧ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਹੈ। ਕਾਮੇ ਹੱਥਾਂ 'ਚ ਪੈਟਰੋਲ ਦੀਆਂ ਬੋਤਲਾਂ ਲੈ ਕੇ ਬੱਸਾਂ ਤੇ ਚੜ੍ਹ ਗਏ ਨੇ। ਦੱਸ ਦਈਏ ਕਿ ਪੀਆਰਟੀਸੀ, Punjab ਰੋਡਵੇਜ਼ ਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਕਿਲੋਮੀਟਰ ਸਕੀਮ ਤਹਿਤ ਲਿਆਂਦੀਆਂ ਜਾ ਰਹੀਆਂ ਬੱਸਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਦੇ ਚੱਲਦੇ ਅੱਜ ਦੋ ਘੰਟੇ ਲਈ ਗੇਟ ਰੈਲੀ ਦਾ ਸੱਦਾ ਦਿੱਤਾ ਗਿਆ, ਕਿਉਂਕਿ ਅੱਜ Punjab ਰੋਡਵੇਜ਼ ਵਿਭਾਗ ਵਿੱਚ ਕਿਲੋਮੀਟਰ ਸਕੀਮਾਂ ਤਹਿਤ ਬੱਸਾਂ ਪਾਉਣ ਲਈ ਟੈਂਡਰ ਖੁੱਲ੍ਹਣਾ ਸੀ, ਜਿਸ ਦਾ ਲਗਾਤਾਰ ਮੁਲਾਜ਼ਮ ਵਿਰੋਧ ਕਰ ਰਹੇ ਨੇ।
ਇਹਦਾ
ਉਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਕੀਮ ਦੇ ਤਹਿਤ ਬੱਸਾਂ ਲਿਆ ਕੇ ਕਿਤੇ ਨਾ ਕਿਤੇ ਵਿਭਾਗ ਨੂੰ ਨਿੱਜੀਕਰਨ ਵੱਲ ਲਿਜਾਇਆ ਜਾ ਰਿਹਾ, ਜਿਸ ਦਾ ਵਿਰੋਧ ਉਹਨਾਂ ਵੱਲੋਂ ਕੀਤਾ ਜਾ ਰਿਹਾ। ਅੱਜ ਟੈਂਡਰ ਖੁੱਲ੍ਹਣ ਤੋਂ ਪਹਿਲਾਂ ਹੀ ਕੁਝ ਮੁਲਾਜ਼ਮ ਆਗੂਆਂ ਨੂੰ ਪੁਲਿਸ ਵੱਲੋਂ ਡਿਟੇਨ ਕਰ ਲਿਆ ਗਿਆ, ਜਿਹਦੇ ਰੋਸ ਵਜੋਂ ਪੀਆਰਟੀਸੀ, Punjab ਰੋਡਵੇਜ਼ ਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਬੱਸ ਸਟੈਂਡ ਬੰਦ ਕਰਕੇ ਰੋਸ ਜ਼ਾਹਿਰ ਕੀਤਾ ਜਾ ਰਿਹਾ।
ਇਹਦਾ ਕਾਰਨ
ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਦੋ ਘੰਟਿਆਂ ਦੇ ਵਿੱਚ ਉਹਨਾਂ ਦੇ ਮੁਲਾਜ਼ਮ ਆਗੂਆਂ ਨੂੰ ਰਿਹਾ ਨਾ ਕੀਤਾ ਗਿਆ ਤਾਂ ਵੱਡਾ ਸੰਘਰਸ਼ ਸ਼ੁਰੂ ਕੀਤਾ ਜਾਵੇਗਾ।
ਇਹਦਾ ਇਹਦਾ ਕਾਰਨ ਇਹੀ ਹੈ ਜੀ ਵੀ ਬਿਲਕੁਲ ਸਾਡਾ ਅੱਜ ਕੋਈ ਵੀ ਪ੍ਰੋਗਰਾਮ ਨਹੀਂ ਸੀਗਾ ਧਰਨਾ ਲਗਾਉਣ ਦਾ ਜਾਂ ਬੱਸਾਂ ਬੰਦ ਕਰਨ ਦਾ। ਅੱਜ ਅਠਾਈ ਤਰੀਕ ਆ, ਅਠਾਈ ਤਰੀਕ ਨੂੰ ਪਨਬੱਸ ਦੇ ਵਿੱਚ ਜੋ ਕਿਲੋਮੀਟਰ ਗੱਡੀਆਂ ਨੇ ਉਹਨਾਂ ਦਾ ਟੈਂਡਰ ਖੋਲ੍ਹਿਆ ਜਾਣਾ ਸੀ, ਜਦਕਿ ਜਥੇਬੰਦੀ ਨੇ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਹੀ ਕਾਲ ਦਿੱਤੀ ਸੀ ਵੀ ਅਠਾਈ ਤਰੀਕ ਨੂੰ ਇੱਕ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਗੇਟ ਰੈਲੀਆਂ ਕੀਤੀਆਂ ਜਾਣਗੀਆਂ, ਕੋਈ ਵੀ ਸਰਵਿਸ ਨੂੰ ਪ੍ਰਭਾਵਿਤ ਨਹੀਂ ਕੀਤਾ ਜਾਊ, ਕਹਿਣ ਦਾ ਭਾਵ ਕੋਈ ਸਰਵਿਸ ਬੰਦ ਨਹੀਂ ਕੀਤੀ ਜਾਊਗੀ।
ਪਰ ਅੱਜ ਮਜਬੂਰਨ ਜੋ ਸਾਡੇ ਆਗੂ ਸਾਹਿਬਾਨ ਨੇ, ਖੁਦ ਮੇਰੇ ਘਰ ਵੀ ਰਾਤ ਪੁਲਿਸ ਨੇ ਰੇਡ ਮਾਰੀ ਹੈ, ਸਾਡੇ ਆਗੂ ਸਾਹਿਬਾਨਾਂ ਨੂੰ, ਜਥੇਬੰਦੀ ਦੇ ਸੀਨੀਅਰ ਆਗੂ ਸਾਹਿਬਾਨਾਂ ਨੂੰ ਰਾਤ ਅਰੈਸਟ ਕੀਤਾ ਗਿਆ ਗਾ, ਜਿਸ ਦੇ ਵਿਰੋਧ ਦੇ ਵਿੱਚ ਅੱਜ ਪੀਆਰਟੀਸੀ ਪਨਬੱਸ ਮੁਕੰਮਲ ਅਸੀਂ ਬੱਸ ਸਟੈਂਡ ਗੱਡੀਆਂ ਰੋਡਾਂ ਤੇ ਟੇਢੀਆਂ ਕਰਕੇ ਪੈਟਰੋਲ ਦੀਆਂ ਬੋਤਲਾਂ ਹੱਥ 'ਚ ਲੈ ਕੇ ਬੰਦ ਕੀਤਾ। ਇਹ ਪੈਟਰੋਲ ਦੀਆਂ ਬੋਤਲਾਂ ਅਸੀਂ ਤਾਂ ਲਈਆਂ ਨੇ, ਜੇ ਕੋਈ ਪੁਲਿਸ ਪ੍ਰਸ਼ਾਸਨ ਸਾਡਾ ਧੱਕਾ ਕਰਦੀ ਆ, ਅਸੀਂ ਖੁਦ ਨੂੰ ਅੱਗ ਲਾ ਕੇ ਇਹਨਾਂ ਨੂੰ ਜੱਫੀਆਂ ਪਾ ਕੇ ਖੁਦ ਵੀ ਮਾਰਾਂਗੇ, ਨਾਲ ਪ੍ਰਸ਼ਾਸਨ ਨੂੰ ਵੀ ਮਾਰਾਂਗੇ। ਪਰ ਅਸੀਂ ਅੱਜ ਸਾਡੇ ਕਹਿ ਦਈਏ ਵੀ ਅਦਾਰੇ ਦੀ ਲੜਾਈ ਆ, ਅਦਾਰੇ ਨੂੰ ਬਚਾਉਣ ਦੀ ਲੜਾਈ ਆ। ਕਿਲੋਮੀਟਰ ਗੱਡੀਆਂ ਸਾਡੇ ਅਦਾਰੇ ਨੂੰ ਘੁਣ ਖਾਂਦੀਆਂ ਨੇ। ਵੀ ਜਿਹੜੀ ਨਿਕੰਮੀ ਸਰਕਾਰ ਆ ਭਗਵੰਤ ਮਾਨ ਦੀ, ਜੋ ਵੱਡੇ ਵੱਡੇ ਵਾਅਦੇ ਕਰਕੇ ਸਾਡੇ ਨਾਲ ਸੱਤਾ ਦੇ ਵਿੱਚ ਆਈ ਸੀ, ਚਾਰ ਸਾਲ ਹੋ ਚੁੱਕੇ ਨੇ, ਅਦਾਰੇ ਦੇ ਵਿੱਚ ਇੱਕ ਵੀ ਆਪਣੀ ਮਾਲਕੀ ਵਾਲੀ ਬੱਸ ਨਵੀਂ ਪਾਈ ਨਹੀਂ ਪਾਈ। ਜੋ ਤੁਸੀਂ ਵੱਡੇ ਵੱਡੇ ਸਟੀਕਰਾਂ ਵਾਲੀਆਂ ਜੋ ਪ- ਪੈਪਸੂ ਰੋਡਵੇਜ਼ ਲਿਖਿਆ ਹੋਇਆ ਤੁਸੀਂ ਦੇਖਦੇ ਹੋ, ਸਭ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ, ਜੋ ਕਿ ਵੱਡੇ ਵੱਡੇ ਪ੍ਰਾਈਵੇਟ ਘਰਾਣਿਆਂ ਦੀਆਂ ਗੱਡੀਆਂ ਨੇ। ਪਰ ਹੁਣ ਫੇਰ ਇੱਕ ਹੋਰ ਇੱਕ ਇੱਕ ਲੜੀ ਦੇ ਹੋਰ ਤਹਿਤ ਕਿਲੋਮੀਟਰ ਗੱਡੀਆਂ ਦਾ ਜੋ ਟੈਂਡਰ ਆ ਉਹ ਸਾਡੇ ਤੇ ਲੈ ਕੇ ਆਈ ਹੈ ਸਰਕਾਰ।
Punjab ਦੇ ਲੋਕ ਨਿਰਮਾਣ ਮੰਤਰੀ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਅਜਨਾਲਾ ਦੇ ਸਰਹੱਦੀ ਪਿੰਡ ਡੱਲਾ ਵਿਖੇ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਦੇ ਨਾਲ ਬਣਨ ਵਾਲੀ ਅਠਾਰਾਂ ਫੁੱਟ ਚੌੜੀ ਨਵੀਂ ਸੜਕ ਦਾ ਨੀਂਹ ਪੱਥਰ ਰੱਖਿਆ। ਇਹ ਪ੍ਰੋਜੈਕਟ ਧੁੱਸੀ ਬੰਦ ਦੇ ਨਾਲ ਅਠਾਹਠ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਏਗਾ। ਇਸ ਵਿਸ਼ੇਸ਼ ਸਮਾਗਮ ਦੀ ਅਗਵਾਈ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਤੇ ਅਜਨਾਲਾ ਹਲਕੇ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕੀਤੀ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਇਹ ਪ੍ਰੋਜੈਕਟ ਵਿਧਾਇਕ ਕੁਲਦੀਪ ਧਾਲੀਵਾਲ ਦੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਡਿਮਾਂਡ ਤੇ ਚੋਣਾਂ ਦੌਰਾਨ ਕੀਤਾ ਗਿਆ ਵਾਅਦਾ ਸੀ, ਜਿਸ ਨੂੰ ਅੱਜ ਪੂਰਾ ਕੀਤਾ ਗਿਆ। ਉਹਨਾਂ ਕਿਹਾ ਕਿ ਸੜਕ ਸਰਹੱਦੀ ਲੋਕਾਂ ਲਈ ਨਵੀਆਂ ਸਹੂਲਤਾਂ, ਆਵਾਜਾਈ 'ਚ ਸੁਧਾਰ, ਵਿਕਾਸ ਦੇ ਹੋਰ ਦਰਵਾਜ਼ੇ ਖੋਲ੍ਹੇਗੀ। ਵਿਧਾਇਕ ਕੁਲਦੀਪ ਧਾਲੀਵਾਲ ਨੇ ਕਿਹਾ ਕਿ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਸੀ, ਜਿਸ ਨੇ ਸਰਹੱਦੀ ਖੇਤਰ ਦਾ ਰੁਖ ਬਦਲਣਾ ਸੀ।
ਅੱਜ ਬੜੀ ਖੁਸ਼ੀ ਵਾਲੀ ਗੱਲ ਆ ਸਾਡੇ ਵਾਸਤੇ ਕਿ ਇੱਕ ਬਹੁਤ ਡ੍ਰੀਮ ਪ੍ਰੋਜੈਕਟ ਜਿਹੜਾ ਕਿ ਸਾਡੇ ਮਾਨਯੋਗ ਮੁੱਖ ਬੁਲਾਰਾ Punjab ਆਮ ਆਦਮੀ ਪਾਰਟੀ ਦੇ ਤੇ ਐਮਐਲਏ ਹਲਕਾ ਅਜਨਾਲਾ ਤੋਂ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ ਦਾ ਇੱਕ ਡ੍ਰੀਮ ਪ੍ਰੋਜੈਕਟ ਸੀਗਾ ਔਰ ਇਹ ਬੜੀ ਲੋੜ ਸੀਗੀ ਬਾਰਡਰ ਏਰੀਏ ਦੇ ਵਿੱਚ ਇਸ ਜਿਹੜੀ ਜਿਹੜੀ ਧੁੱਸੀ ਬੰਨ੍ਹ ਦੇ ਉੱਤੇ ਸੜਕ ਬਣਾਉਣ ਦੀ, ਕਿਉਂਕਿ ਇੱਕ ਬਾਰਡਰ ਏਰੀਆ ਹੋਣ ਕਰਕੇ ਇੱਕ ਤੇ ਇੱਥੇ ਆਰਮੀ ਦੀ ਮੂਵਮੈਂਟ ਆ, ਦੂਸਰੀ ਰਾਵੀ ਦਾ ਕਰਕੇ ਕਿੰਨਾ ਆਪਾਂ ਨੁਕਸਾਨ ਝੱਲਿਆ ਪਿੱਛੇ ਜਿਹੜੇ ਹੜ੍ਹ ਆਏ ਨੇ ਉਹਨਾਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਔਰ ਇੱਕ ਇਹ ਇਲਾਕਾ ਸਾਰਾ ਪਛੜਿਆ, ਕੋਈ ਜ਼ਮੀਨਾਂ ਦੇ ਰੇਟ ਨਹੀਂ, ਕੋਈ ਕੁਝ ਨਹੀਂ, ਕੋਈ ਸੜਕ ਨਹੀਂ, ਕੋਈ ਚੰਗਾ ਇਨਫਰਾਸਟਰਕਚਰ ਨਹੀਂ, ਸੋ ਜਿਹਦੇ ਕਰਕੇ ਬੜਾ ਨੁਕਸਾਨ ਇਸ ਇਲਾਕੇ ਦੇ ਲੋਕਾਂ ਨੂੰ ਜਿਹੜਾ ਸਹਿਣਾ ਸਹਿਣ ਕਰਨਾ ਪੈ ਰਿਹਾ ਸੀਗਾ।
Punjab ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੈਂਬਰ ਤੇ ਪ੍ਰਸਿੱਧ ਸਮਾਜ ਸੇਵੀ ਪਦਮ ਸ਼੍ਰੀ ਜਤਿੰਦਰ ਸਿੰਘ ਸ਼ੈਂਟੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚੇ ਤੇ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹੋਏ ਸਰਬੱਤ ਦੇ ਭਲੇ ਤੇ Punjab ਵਿੱਚ ਸ਼ਾਂਤੀ, ਅਮਨ ਅਮਾਨ ਦੀ ਕਾਮਨਾ ਕੀਤੀ। ਸ਼ੈਂਟੀ ਨੇ ਕਿਹਾ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਦਰਬਾਰ ਸਾਹਿਬ ਆ ਕੇ ਉਹਨਾਂ ਨੂੰ ਵੱਖਰਾ ਆਤਮਿਕ ਸੁੱਖ ਪ੍ਰਾਪਤ ਹੋਇਆ। ਸ਼ੈਂਟੀ ਨੇ ਕਿਹਾ ਕਿ Punjab ਦੇ ਅੰਦਰ ਫੇਕ ਹਿਊਮਨ ਰਾਈਟਸ ਦੇ ਨਾਮ ਤੇ ਦਹਿਸ਼ਤ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਸੰਸਥਾਵਾਂ ਵੱਧ ਰਹੀਆਂ ਨੇ, ਜਿਨ੍ਹਾਂ ਤੇ ਹੁਣ ਕਮਿਸ਼ਨ ਵੱਲੋਂ ਸਖਤ ਕਾਰਵਾਈ ਕੀਤੀ ਜਾਏਗੀ। ਬੰਦੀ ਸਿੰਘਾਂ ਦੇ ਮੁੱਦੇ ਤੇ ਗੱਲ ਕਰਦੇ ਹੋਏ ਜਤਿੰਦਰ ਸ਼ੈਂਟੀ ਨੇ ਕਿਹਾ ਕਿ ਸੰਵੇਦਨ
ਹਿਊਮਨ ਰਾਈਟ ਵਾਸਤੇ ਦਾਸ ਜਤਿੰਦਰ ਸਿੰਘ ਸ਼ੰਟੀ ਦਿਲੋਂ ਮਜ਼ਬੂਤੀ ਨਾਲ ਲੜੇਗਾ ਔਰ ਉਹਨਾਂ ਦਾ ਹੱਕ ਦਵਾਏਗਾ।
ਤੁਸੀਂ ਮੈਨੂੰ ਹਿਊਮਨ ਰਾਈਟ ਦੀ ਗੱਲ ਕੀਤੀ ਹੈ, ਪਰ ਅੱਜ ਕੱਲ ਮਿਲਦਾ ਨਹੀਂ ਕਿਸੇ ਨੂੰ ਰਾਈਟ। ਇੰਨੇ ਕੇਸਿਸ ਅਦਾਲਤਾਂ 'ਚ ਤੁਰੇ ਫਿਰਦੇ ਆ, ਥਾਣੇ ਤੁਰੇ ਫਿਰਦੇ ਆ, ਲੋਕੀ ਧਰਨੇ ਲਾਉਣ ਤੇ ਮਜਬੂਰ ਹੋ ਗਏ ਆ। ਕੀ ਕਹਿਣਾ ਚਾਹੋਗੇ?
ਇੱਕ ਕਾਨੂੰਨ ਹੈ ਜੀ, ਦੇਖੋ ਸਿੱਧੇ ਕੋਈ ਜਦ ਤੱਕ ਐਫ ਆਈ ਆਰ ਨਹੀਂ ਕਰਾਏਗਾ ਤੇ ਪੁਲਿਸ ਐਕਸ਼ਨ ਨਹੀਂ ਲੈਂਦੀ। ਜਦ ਤੱਕ ਕੋਈ ਚੀਜ਼ ਹਿਊਮਨ ਰਾਈਟ ਦੇ ਕੋਲ ਨਹੀਂ ਆ ਜਾਂਦੀ ਹੈ। ਮੈਂ ਇੱਕ ਐਗਜ਼ਾਮਪਲ ਦੇ ਰਿਹਾ, ਹਫਤਾ ਦਸ ਦਿਨ ਪਹਿਲੇ ਜੋ ਇੱਕ ਬੱਚੀ ਨਾਲ ਤੇਰਾਂ ਸਾਲ ਦੀ ਮਾਰਮਿਕ ਕੇਸ ਹੋਇਆ ਜਲੰਧਰ ਦੇ ਵਿੱਚ, ਮੈਂ ਸਮਝਦਾ ਬਹੁਤ ਹੀ ਦੁਨੀਆ ਦੇ ਵਿੱਚ ਉਹਦੀ ਭਰਤਸਰਨਾ ਹੋ ਰਹੀ ਹੈ, ਲੇਕਿਨ ਸਿੱਧਾ ਸਿੱਧਾ ਹਿਊਮਨ ਰਾਈਟ ਕੁਝ ਨਹੀਂ ਕਰ ਸਕਦਾ। ਪਰ ਅੱਜ ਇੱਕ ਐਨਜੀਓ ਨੇ ਸਵੇਰੇ ਹੀ ਅੱਜ ਹੀ ਆ ਕੇ ਕੰਪਲੇਂਟ ਕੀਤੀ ਤੇ ਦਾਸ ਉੱਥੇ ਸੀਗਾ, ਮੈਂ ਤੇ ਸਾਡੇ ਚੇਅਰਮੈਨ ਸਾਹਿਬ, ਜਸਟਿਸ ਸਾਹਿਬ, ਅਸੀਂ ਉਹਨੂੰ ਰਿਸੀਵ ਕੀਤਾ ਔਰ ਉਹਨਾਂ ਨੂੰ ਸੱਤ ਦਿਨ ਦੇ ਅੰਦਰ ਵਾਅਦਾ ਦਵਾਇਆ ਕਿ ਸੱਤ ਦਿਨ ਦੇ ਅੰਦਰ ਇਹ ਸਾਰੇ ਬੰਦੇ ਵੀ ਚੁੱਕੇ ਜਾਣਗੇ, ਨਿਸ਼ਪਕਸ਼ ਜਾਂਚ ਹੋਏਗੀ। ਪਹਿਲਾ ਸਵਾਲ ਇਹੀ ਸੀ, ਮੈਂ ਤੀਹ ਚਾਲੀ ਫਾਈਲਾਂ ਸਾਈਨ ਕਰਕੇ ਆਇਆ ਵਾਂ। ਮੈਂ ਕਿਹਾ ਜੀ ਮੈਨੂੰ ਫਾਈਲ ਚਾਹੀਦੀ ਹੈ ਜੋ ਕਿਸੇ ਨੇ ਅਪੀਲ ਕੀਤੀ ਹੈ ਬੰਦੀ ਸਿੱਖਾਂ ਵਾਸਤੇ, ਤੇ ਇੱਕ ਫਾਈਲ ਸਾਨੂੰ ਮਿਲ ਗਈ ਹੈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਰੇਗਾ, ਅਸੀਂ ਉਹਦੇ ਤੇ ਦੱਬ ਕੇ ਕੰਮ ਕਰਾਂਗੇ, ਕਿਉਂਕਿ ਉਹ ਸਾਡੀ ਕੌਮ ਦਾ ਕੰਮ ਹੈ, ਇਨਸਾਨੀਅਤ ਦਾ ਕੰਮ ਹੈ, ਮਨੁੱਖੀ ਕੰਮ ਹੈ। ਬਿਲਕੁਲ ਉਹਦੇ ਐਕਸ਼ਨ ਹੋਏਗਾ, ਕਠੋਰ ਐਕਸ਼ਨ ਹੋਏਗਾ।
ਕਰੀਬ ਛੇ ਮਹੀਨੇ ਪਹਿਲਾਂ ਪ੍ਰੇਮਿਕਾ ਦਾ ਉਸਦੇ ਪ੍ਰੇਮੀ ਵੱਲੋਂ ਗਲਾ ਘੁੱਟ ਕੇ ਕਤਲ ਕਰਨ ਤੇ ਨਹਿਰ ਵਿੱਚ ਸੁੱਟਣ ਦੇ ਮਾਮਲੇ ਨੂੰ ਬੁਢਲਾਡਾ ਪੁਲਿਸ ਨੇ ਟਰੇਸ ਕਰ ਲਿਆ। ਦੋਸ਼ੀ ਕਾਤਲ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ। ਪੁਲਿਸ ਵੱਲੋਂ ਲੜਕੀ ਦੀ ਲਾਸ਼ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। Budhlada police station incharge Kaur Singh ਨੇ ਦੱਸਿਆ ਕਿ ਮ੍ਰਿਤਕ ਲੜਕੀ ਦੇ ਪਿਤਾ ਨੇ ਸੋਲਾਂ ਜੂਨ ਦੋ ਹਜ਼ਾਰ ਪੱਚੀ ਨੂੰ ਆਪਣੀ ਧੀ ਦੇ ਲਾਪਤਾ ਹੋਣ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਸੀ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਮਾਮਲੇ ਦੀ ਜਾਂਚ ਕਰ ਰਹੀ ਸੀ। ਪੁਲਿਸ ਨੇ ਦੱਸਿਆ ਕਿ ਲੜਕੀ ਮੋਹਾਲੀ ਦੇ ਇੱਕ ਹਸਪਤਾਲ 'ਚ ਕੰਮ ਕਰਦੀ ਸੀ ਤੇ ਉਹਦੀ ਜਾਣ ਪਛਾਣ ਬਲਵਿੰਦਰ ਸਿੰਘ ਨਾਂ ਦੇ ਇੱਕ ਵਿਅਕਤੀ ਨਾਲ ਹੋਈ, ਜਿਸ ਤੋਂ ਬਾਅਦ ਲੜਕੀ ਨੇ ਬਲਵਿੰਦਰ ਸਿੰਘ ਤੇ ਵਿਆਹ ਕਰਨ ਲਈ ਦਬਾਅ ਪਾਉਣਾ ਸ਼ੁਰੂ ਕੀਤਾ, ਪਰ ਕਿਉਂਕਿ ਬਲਵਿੰਦਰ ਸਿੰਘ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਸੀ, ਇਸ ਲਈ ਮ੍ਰਿਤਕ ਲੜਕੀ ਤੋਂ ਛੁਟਕਾਰਾ ਪਾਉਣ ਲਈ ਉਸਨੇ ਉਸ ਨੂੰ ਪਟਿਆਲਾ ਬੁਲਾਇਆ, ਜਿੱਥੇ ਉਸਨੇ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਤੇ ਪਿੰਡ ਪਸਿਆਣਾ ਨੇੜੇ ਨਹਿਰ 'ਚ ਸੁੱਟ ਦਿੱਤਾ।
ਕਿ ਵੀ ਮੈਂ ਲੜਕੀ ਨੂੰ ਮਿਤੀ ਦਸ ਪੰਜ
ਪੁਲਿਸ ਨੇ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਲੜਕੀ ਦੀ ਲਾਸ਼ ਦੀ ਭਾਲ ਜਾਰੀ ਹੈ। ਸਟੇਸ਼ਨ ਹਾਊਸ ਅਫਸਰ ਕੌਰ ਸਿੰਘ ਨੇ ਦੱਸਿਆ ਕਿ ਬਲਵਿੰਦਰ ਸਿੰਘ ਨੇ ਖੁਦ ਉਸ ਨੂੰ ਮਾਰਨ ਤੇ ਉਸ ਦੀ ਲਾਸ਼ ਭਾਖੜਾ ਨਦੀ 'ਚ ਸੁੱਟਣ ਦੀ ਗੱਲ ਕਬੂਲੀ ਹੈ। ਪੁਲਿਸ ਨੇ ਕਤਲ ਦਾ ਮਾਮਲਾ ਦਰਜ ਕਰ ਲਿਆ।
ਕਿ ਵੀ ਮੈਂ ਲੜਕੀ ਨੂੰ ਮਿਤੀ ਦਸ ਪੰਜ ਦੋ ਹਜ਼ਾਰ ਪੱਚੀ ਨੂੰ ਅਹ ਭਾਖੜਾ ਨੇ ਪਸਾਣਾ ਦੇ ਕੋਲ ਪਟਿਆਲੇ ਉੱਥੇ ਇਹਨੂੰ ਅਹ ਪਰੜੀ ਦੇ ਕੋਲੇ ਤੇ ਚ- ਚੁੰਨੀ ਸ- ਜਿਹੜੀ ਬੀਆਬਾਨ ਜਗ੍ਹਾ ਦੇਖ ਕੇ ਉੱਥੇ ਇਹਨੇ ਗਲਾ ਚੁੰਨੀ ਨਾਲ ਗਲਾ ਘੁੱਟ ਕੇ ਉਹਦਾ ਮਾਰ ਕੇ ਉਹਨੂੰ ਭਾਖੜਾ ਨਹਿਰ 'ਚ ਸੁੱਟਤਾ ਸੀਗਾ।
ਤੇ ਜਿਸ ਤੇ ਰਪਟ ਨੰਬਰ ਬਾਈ ਮਿਤੀ ਇੱਕੀ ਗਿਆਰਾਂ ਪੱਚੀ ਨੂੰ ਜੁਰਮ 'ਚ ਵਾਧਾ ਇੱਕ ਸੌ ਤਿੰਨ ਜਮਨ ਇੱਕ ਦਾ ਅਸੀਂ ਵਾਧਾ ਕੀਤਾ ਹੈਗਾ ਤੇ ਜਿਹੜੀ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਲੜਕੀ ਦੀ ਜਿਹੜੀ ਲਾਸ਼ ਹੈ ਲੱਭਣ ਦੇ ਹਰ ਵਸੀਲੇ ਜਿਹੜੇ ਕੀਤੇ ਜਾ ਰਹੇ ਨੇ। ਤੇ ਲੜਕੀ ਨੂੰ ਅੱਜ ਵੀ, ਕੱਲ੍ਹ ਵੀ ਅਸੀਂ ਖਨੌਰੀ ਬਾਰਡਰ ਤੱਕ ਸਾਰੀ ਲਾਸ਼ ਲੱਭ ਕੇ ਆਏ ਹਾਂ ਤੇ ਅੱਜ ਵੀ ਸਾਡੀਆਂ ਟੀਮਾਂ ਜਿਹੜੀਆਂ ਉਹ ਲਾਸ਼ ਲੱਭਣ ਵਾਸਤੇ ਗਈਆਂ ਹੋਈਆਂ।
ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਪੈਂਦੇ ਟਾਂਡਾ ਬਿਜਲੀ ਘਰ ਚੌਂਕ 'ਚ ਇੱਕ ਬਜ਼ੁਰਗ ਚੌਂਕ ਪਾਰ ਕਰਦਿਆਂ ਕਿਸੇ ਕਾਰ ਦੀ ਚਪੇਟ ਵਿੱਚ ਆਉਣ ਕਾਰਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀਆਂ ਨੇ ਹਸਪਤਾਲ ਪਹੁੰਚਾਇਆ, ਜਿੱਥੇ ਜ਼ੇਰੇ ਇਲਾਜ ਉਸ ਦੀ ਮੌਤ ਹੋ ਗਈ ਹੈ। ਜਾਣਕਾਰੀ ਦੇ ਅਨੁਸਾਰ ਵਿਜੇ ਕੁਮਾਰ ਵਾਸੀ ਬਸੀ ਜਲਾਲ, ਜੋ ਜਲੰਧਰ ਤੋਂ ਦੇਰ ਸ਼ਾਮ ਬੱਸ ਰਾਹੀਂ ਵਾਪਸ ਆਉਣ ਤੋਂ ਬਾਅਦ ਬਿਜਲੀ ਘਰ ਚੌਂਕ 'ਚ ਉਤਰਿਆ ਤੇ ਆਪਣੇ ਪਿੰਡ ਬਸੀ ਜਲਾਲ ਨੂੰ ਜਾਣ ਲਈ ਪੈਦਲ ਹੀ ਬਿਜਲੀ ਘਰ ਚੌਂਕ ਪਾਰ ਕਰ ਰਿਹਾ ਸੀ ਕਿ ਅਚਾਨਕ ਹੀ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਜ਼ਖਮੀ ਹੋਏ ਵਿਅਕਤੀ ਨੂੰ ਸਰਕਾਰੀ ਹਸਪਤਾਲ ਪਹੁੰਚਾਇਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ।
ਭਾਜੀ, ਸਾਨੂੰ ਨਾ ਰਾਹਗੀਰ ਵੱਲੋਂ ਸੂਚਨਾ ਮਿਲੀ ਸੀ ਕਿ ਬਿਜਲੀ ਘਰ ਚੌਂਕ 'ਚ ਐਕਸੀਡੈਂਟ ਹੋਇਆ ਹੈ। ਅਸੀਂ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਇੱਕ ਨਾ ਰਾਹਗੀਰ ਰੋਡ ਕ੍ਰੋਸ ਕਰਦੇ ਸਮੇਂ ਅਨਨੋਨ ਵਹੀਕਲ ਦੇ ਨਾਲ ਹਿੱਟ ਹੋਇਆ ਆ। ਉਹ ਕਾਫੀ ਜ਼ਖਮੀ ਸੀ। ਅਸੀਂ ਉਹਨੂੰ ਮੌਕੇ ਤੇ ਨੇੜੇ ਦੇ ਸਿਵਲ ਹਸਪੀਟਲ ਪਹੁੰਚਾਇਆ ਸਾਡੀ ਟੀਮ ਨੇ, ਤੇ ਉਹਨਾਂ ਦੀ ਪਹਿਚਾਣ ਵਿਜੇ ਕੁਮਾਰ ਸਨ of ਸੰਗਲੀ ਰਾਮ ਵਜੋਂ ਹੋਈ ਹੈ। ਤੇ ਇਹ ਜੀ ਬੱਸੀ ਜਲਾਲ ਦੇ ਰਹਿਣ ਵਾਲੇ ਸੀਗੇ ਤੇ ਉਹਨਾਂ ਦੇ ਪੁੱਤਰ ਆ ਗਏ ਸੀ ਉਸ ਟਾਈਮ ਮੌਕੇ ਤੇ, ਉਹ ਹੁਣ ਹਸਪੀਟਲ 'ਚ ਜੇਰੇ ਇਲਾਜ ਚੱਲ ਰਹੇ।
ਹਲਕਾ ਆਦਮਪੁਰ ਦੇ ਭੋਗਪੁਰ 'ਚ ਟ੍ਰੈਫਿਕ ਦਾ ਮਸਲਾ ਦਿਨੋ ਦਿਨ ਗੰਭੀਰ ਹੁੰਦਾ ਜਾ ਰਿਹਾ ਹੈ। ਜੀਟੀ ਰੋਡ ਤੋਂ ਲੰਘਣ ਵਾਲੇ ਲੋਕ ਡਰਨ ਲੱਗੇ ਨੇ। ਰੋਜ਼ਾਨਾ ਹੀ ਹਾਦਸੇ ਹੋ ਰਹੇ ਨੇ, ਪਰ ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਜੋ ਉਸ ਵੇਲੇ ਭੋਗਪੁਰ ਦੇ ਟੀ ਪੁਆਇੰਟ ਤੇ ਲੋਕਾਂ ਦਾ ਹੰਗਾਮਾ ਹੋਇਆ, ਜਦੋਂ ਇੱਕ ਟਰੱਕ ਵਾਲਾ ਮੋਟਰਸਾਈਕਲ ਨੂੰ ਬੁਰੀ ਤਰ੍ਹਾਂ ਟੱਕਰ ਮਾਰ ਕੇ ਫਰਾਰ ਹੋ ਗਿਆ। ਮੋਟਰਸਾਈਕਲ ਸਵਾਰ ਵਿਅਕਤੀ ਨਾਲ ਇੱਕ ਔਰਤ ਵੀ ਸਵਾਰ ਸੀ, ਨੇ ਦੱਸਿਆ ਕਿ ਉਹ ਸੜਕ ਦੇ ਕਿਨਾਰੇ ਸੜਕ ਪਾਰ ਕਰਨ ਨੂੰ ਖੜੇ ਸੀ, ਤੇਜ਼ ਰਫ਼ਤਾਰ ਟਰੱਕ ਉਹਨਾਂ ਨੂੰ ਟੱਕਰ ਮਾਰ ਕੇ ਫਰਾਰ ਹੋ ਗਿਆ। ਇਲਾਕਾ ਵਾਸੀਆਂ ਨੇ ਪ੍ਰਸ਼ਾਸਨ ਨੂੰ ਜਲਦ ਧਿਆਨ ਦੇਣ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਟ੍ਰੈਫਿਕ ਦੀ ਵਜ੍ਹਾ ਨਾਲ ਹਾਦਸੇ ਹੋ ਰਹੇ ਨੇ। ਨੌਜਵਾਨ ਸਭਾ ਨੇ ਕਿਹਾ ਕਿ ਪ੍ਰਸ਼ਾਸਨ ਨੇ ਟ੍ਰੈਫਿਕ ਮਸਲੇ ਵੱਲ ਜਲਦ ਧਿਆਨ ਨਾ ਦਿੱਤਾ ਤਾਂ ਨਗਰ ਕੌਂਸਲ ਈਓ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਜਾਏਗਾ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ।
ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।